ਕਾਲਜ samana ਦੀ ਉਹ ਵਿਦਿਆਰਥਣਾ, ਪਬਲਿਕ ਕਾਲਜ samana ਦੀ ਉਹ ਵਿਦਿਆਰਥਣਾ ਜਿਨ੍ਹਾਂ ਨੇ ਕਾਲਜ ਦਾ ਨਾਮ ਰੋਸ਼ਨ ਕੀਤਾ ਹੈ। MA History final ਦੇ ਵਿੱਚ ਅਮਨਦੀਪ ਕੌਰ ਨੇ ਜਿਹੜਾ ਆਪਣੇ ਕਾਲਜ ਦਾ ਨਾਮ ਰੋਸ਼ਨ ਕੀਤਾ ਹੈ, ਯੂਨੀਵਰਸਿਟੀ ਵਿੱਚ ਟੌਪ ਕੀਤਾ ਹੈ। ਅਮਨਦੀਪ ਨੇ ਕਿਸ ਤਰ੍ਹਾਂ ਪੜ੍ਹਾਈ ਕਰਦੀ ਥੀ, ਉਹਦੇ ਨਾਲ ਇਹ ਤਿੰਨੋਂ ਸਹੇਲੀਆਂ ਹੈ, ਵੈਸੇ ਤਿੰਨੋਂ ਸਹੇਲੀ ਵੀ ਹੈ, ਆਪਸ 'ਚ ਫਰੈਂਡਸ਼ਿਪ ਹੈ ਔਰ ਪੜ੍ਹਾਈ ਦੇ ਵਿੱਚ ਵੀ ਤਿੰਨੋਂ ਹੀ ਟੌਪ ਕੀਤਾ ਹੈ ਔਰ ਤਿੰਨਾਂ ਨੇ ਹੀ ਯੂਨੀਵਰਸਿਟੀ ਵਿੱਚ ਮੱਲਾਂ ਮਾਰੀਆਂ। ਪਬਲਿਕ ਕਾਲਜ samana ਦੀਆਂ ਜਿਨ੍ਹਾਂ ਨੇ MA History ਦੇ ਵਿੱਚ ਉਹ ਮੁਕਾਮ ਹਾਸਿਲ ਕੀਤਾ ਹੈ, Punjabi University ਵਿੱਚ ਟੌਪ ਕੀਤਾ ਹੈ ਅਮਨਦੀਪ ਨੇ, ਉਹਦੇ ਨਾਲ ਦੀ ਜਿਹੜੀ ਨਾਲ ਦੀ ਵਿਦਿਆਰਥਣ ਹੈ ਉਹਨਾਂ ਨੇ ਵੀ 90 ਤੋਂ 92% ਨੰਬਰ ਹਾਸਿਲ ਕੀਤੇ ਹੈ। ਔਰ ਮਾਂ-ਬਾਪ ਪਹਿਲੇ ਕਾਲਜ ਭੇਜਣ ਤੋਂ ਝਿਜਕਦੇ ਸੀ ਵੀ ਅਸੀਂ ਕੁੜੀਆਂ ਨੂੰ ਕਾਲਜ ਨਹੀਂ ਭੇਜਣਾ, ਲੇਕਿਨ ਕੁੜੀਆਂ ਨੇ ਆਪਣੇ ਮਾਤਾ ਪਿਤਾ ਦਾ ਵੀ ਵਿਸ਼ਵਾਸ ਵੀ ਜਿੱਤਿਆ ਹੈ ਔਰ ਕਾਲਜ ਦਾ ਨਾਮ ਤਾਂ ਰੋਸ਼ਨ ਕੀਤਾ ਹੀ ਕੀਤਾ ਹੈ, ਆਪਣੇ ਮਾਤਾ ਪਿਤਾ ਦਾ ਨਾਮ ਵੀ ਟੌਪ ਦੇ ਵਿੱਚ ਲੈ ਕੇ ਆਈ ਹੈ ਯੂਨੀਵਰਸਿਟੀ ਦੇ ਵਿੱਚ। ਪਹਿਲਾਂ ਤਾਂ ਅਮਨ ਨਾਲ ਗੱਲ ਕਰਦੇ ਹਾਂ। ਅਮਨ।
ਸਰ, ਅਸੀਂ ਹੁਣ ਥਰਡ ਸੈਮ ਦੇ ਐਗਜ਼ਾਮ ਦਿੱਤੇ ਸੀ ਅਤੇ ਉਹ 'ਚੋਂ 90% ਆਏ ਆ। ਹੁਣ ਫੋਰਥ ਸੈਮ ਦਾ ਐਗਜ਼ਾਮ ਦਿੱਤੇ ਹੋਏ ਆ ਅਤੇ ਮਤਲਬ ਹੋਪ ਹੈ ਕਿ ਇਸ ਵਾਰ ਵੀ ਵਧੀਆ ਨੰਬਰ ਲੈ ਕੇ ਹੀ ਪਾਸ ਹੋਵਾਂਗੇ। ਜਿਵੇਂ ਮਤਲਬ ਹੁਣ ਤੱਕ ਕਰਦੇ ਆ ਰਹੇ ਹਾਂ, ਐਵੇਂ ਹੀ ਅੱਗੇ ਕਰਦੇ ਰਹਾਂਗੇ।
ਤੁਸੀਂ ਯੂਨੀਵਰਸਿਟੀ ਵਿੱਚ ਟੌਪ ਆਏ ਹੋ ਹੁਣ?
ਹਾਂਜੀ।
ਕਿਵੇਂ ਲੱਗ ਰਿਹਾ ਤੁਹਾਨੂੰ?
ਬਹੁਤ ਵਧੀਆ ਫੀਲ ਹੋ ਰਿਹਾ, ਮਤਲਬ ਜਿੰਨੀ ਮਿਹਨਤ ਕਰਦੇ ਸੀ ਹੈ ਨਾ, ਉਹਦਾ ਫਲ ਮਿਲਿਆ ਸਾਨੂੰ।
ਘਰਦੇ ਕਾਲਜ ਭੇਜਣ ਨੂੰ ਤਿਆਰ ਸੀ ਪਹਿਲਾਂ?
ਹਾਂਜੀ, ਕਿਉਂਕਿ ਮਤਲਬ ਉਹਨਾਂ ਦਾ ਨਾ ਐਵੇਂ ਸੀਗਾ ਵੀ ਕਾਲਜ ਦੇ ਵਿੱਚ ਮਾਹੌਲ ਨਹੀਂ ਵਧੀਆ ਹੁੰਦਾ ਹੈਗਾ ਜਾਂ ਕਿਵੇਂ। ਪਹਿਲਾਂ ਅਸੀਂ ਪ੍ਰਾਈਵੇਟ ਕੀਤੀ ਸੀ BA ਤਿੰਨਾਂ ਨੇ ਹੀ, ਅਤੇ ਸਾਡੇ ਲਈ ਕਾਲਜ ਦੇ ਵਿੱਚ ਆ ਕੇ ਫਸਟ ਟਾਈਮ ਦੇ ਵਿੱਚ ਹੈ ਨਾ ਇੰਨਾ ਕੁਛ ਕਰਨਾ ਸਾਡੇ ਲਈ ਬਹੁਤ ਵੱਡੀ ਗੱਲ ਸੀਗੀ। ਸਾਨੂੰ ਆਪਦੇ ਆਪ 'ਤੇ ਵੀ ਨਹੀਂ ਯਕੀਨ ਸੀ ਵੀ ਅਸੀਂ ਐਵੇਂ ਕਰ ਸਕਦੇ ਹਾਂ, ਪਰ ਇੱਥੇ ਆ ਕੇ ਵਧੀਆ ਸਾਰੇ ਟੀਚਰਸ ਨੇ ਸਾਥ ਦਿੱਤਾ।
ਜਿਹੜੇ ਪ੍ਰੋਫੈਸਰਾਂ ਨੇ, ਤੁਹਾਡੇ ਗੁਰੂ ਚਰਨਾਂ ਨੇ ਚੰਗਾ ਪੜ੍ਹਾਇਆ ਤਾਂ ਹੀ ਅੱਜ ਇਹ ਮੁਕਾਮ ਤੁਹਾਨੂੰ ਮਿਲਿਆ।
ਹਾਂਜੀ ਬਿਲਕੁਲ, ਮਤਲਬ ਜਦੋਂ ਅਸੀਂ ਇੱਥੇ ਆਏ ਸੀਗੇ, ਸਭ ਤੋਂ ਪਹਿਲਾਂ ਸਾਡੇ ਸਰ ਨੂੰ ਮਿਲੇ, ਸ਼ੇਰ ਸਰ ਨੂੰ। ਉਹਨਾਂ ਨੇ ਮਤਲਬ ਸਾਨੂੰ ਨਾ ਬਿਲਡਅਪ ਕੀਤਾ ਵੀ ਹਾਂ, ਤੁਹਾਡੇ 'ਚ ਕੋਨਫੀਡੈਂਸ ਲਿਆਓ ਤੁਸੀਂ ਆਪਣੇ ਆਪ 'ਚ।
ਸ਼ੇਰ ਸਿੰਘ ਦਾ ਯੋਗਦਾਨ ਪੂਰਾ ਹੈ ਤੁਹਾਡੀ ਲਾਈਫ 'ਚ।
ਹਾਂਜੀ, ਮਤਲਬ ਸੱਚੀ, ਮਤਲਬ ਸਾਰੇ ਟੀਚਰਸ ਦਾ ਜਿਹੜੇ ਪਹਿਲਾਂ ਸਾਨੂੰ ਪੜ੍ਹਾ ਰਹੇ ਸੀ, ਅਮਨ ਮੈਮ ਹੋ ਗਏ, ਹਰਮੀਨ ਮੈਮ, ਜਿਹੜੇ ਜਿੰਨੇ ਵੀ ਟੀਚਰ ਸੀ, ਨਿਰਵੈਰ ਸਰ, ਸਾਰਿਆਂ ਨੇ ਬਹੁਤ ਸਾਥ ਦਿੱਤਾ।
ਖੁਸ਼ਪ੍ਰੀਤ ਸ਼ਰਮਾ, ਤੁਸੀਂ ਵੀ ਸਮੈਸਟਰ 'ਚ ਟੌਪ ਕੀਤਾ ਯੂਨੀਵਰਸਿਟੀ 'ਚ, ਤੁਸੀਂ ਕੀ ਕਹੋਗੇ?
ਸਰ, ਮੈਂ ਇਹੀ ਕਹਿਣਾ ਚਾਹੂੰਗੀ ਕਿ ਤੁਸੀਂ ਮਿਹਨਤ ਕਰੋਗੇ ਤਾਂ ਤੁਹਾਨੂੰ ਉਹਦਾ ਫਲ ਜ਼ਰੂਰ ਮਿਲੇਗਾ। ਅਸੀਂ ਹਮੇਸ਼ਾ ਆਪਸ ਦੇ ਵਿੱਚ ਹਮੇਸ਼ਾ ਇਕੱਠੇ ਰਹਿੰਦੇ ਅਤੇ ਆਪਸ ਡਿਸਕਸ਼ਨ ਕਰਦੇ ਸੀ। ਜੋ ਟੀਚਰਸ ਨੇ ਕਹਿਣਾ, ਉਹਨਾਂ ਦੀ ਹਮੇਸ਼ਾ ਗੱਲ ਨੂੰ ਫੋਲੋ ਕੀਤਾ ਅਤੇ ਫਿਰ ਤਾਂ ਹੀ ਅੱਜ ਅਸੀਂ ਇੱਥੇ ਖੜ੍ਹੇ ਆਂਗੇ, ਉਹਨਾਂ ਦੀ ਮਿਹਨਤ ਸਦਕਾ ਹੀ।
ਤੁਹਾਡੇ ਕਿੰਨੇ ਪਰਸੈਂਟ ਬੇਟੇ?
ਸਰ, ਮੇਰੇ 92 ਆਏ ਆ ਥਰਡ ਸੈਮ 'ਚ।
92 ਥਰਡ ਸਮੈਸਟਰ।
ਯੈਸ। Yes sir.
ਹਾਂ ਮਨਦੀਪ, ਤੁਸੀਂ?
ਸਰ, ਮੈਂ ਮਤਲਬ ਹਾਂਜੀ ਸਰ, ਅਸੀਂ ਲੋਕਲ ਹੀ ਆਂਗੇ samana ਤੋਂ।
ਰਹਿੰਦੇ ਕਿੱਥੇ ਹੋ, ਪਿੰਡ samana? ਹਾਂ, ਤੇ ਕਿੰਨੇ ਨੰਬਰ ਹਾਸਿਲ ਕੀਤੇ ਤੁਸੀਂ?
90% ਨੇ ਸਰ ਸਮੈਸਟਰ 'ਚ।
90। ਤੇ ਤੁਹਾਡਾ ਹੀ ਫਾਈਨਲ ਹੈ?
ਹਾਂਜੀ ਸਰ, ਫਾਈਨਲ। ਅਸੀਂ ਇਕੱਠੇ ਹੀ ਮਤਲਬ ਜਦੋਂ ਵੀ ਅਸੀਂ ਰੀਡ ਕਰਨਾ ਕੁਛ ਨਾ ਕੁਛ, ਜੇ ਕਿਸੇ ਨੂੰ ਵੀ ਕੋਈ ਐਕਸਟਰਾ ਚੀਜ਼ ਮਿਲਣੀ, ਅਸੀਂ ਡਿਸਕਸ ਕਰਕੇ ਹੀ ਪੜ੍ਹਦੇ ਸੀਗੇ ਹਮੇਸ਼ਾ ਹੀ। ਮਤਲਬ ਜਿਹੜੀ ਗਰੁੱਪ ਡਿਸਕਸ਼ਨ ਹੁੰਦੀ ਹੈਗੀ, ਉਹ ਬਹੁਤ ਮੈਟਰ ਕਰਦੀ ਹੈ ਸਟੱਡੀ।
ਫਾਦਰ ਸਾਹਿਬ ਕੀ ਕਰਦੇ ਹੈ?
ਸਰ, ਉਹ ਦੁਕਾਨ 'ਤੇ ਐਵੇਂ ਕੰਮ ਕਰਦੇ ਨੇ ਘਰ ਦੇ।
ਮਾਂ ਬਾਪ ਭੇਜਣ ਨੂੰ ਤਿਆਰ ਸੀ ਕਾਲਜ ਪਹਿਲਾਂ?
ਹਾਂਜੀ, ਮਤਲਬ ਤੁਹਾਨੂੰ ਮਤਲਬ ਵੀ ਉਹ ਕਹਿੰਦੇ ਸੀਗੇ ਵੀ ਜਾਓ, ਬਟ ਅਸੀਂ ਕਾਲਜ ਤਾਂ ਮਸਾਂ ਹੀ ਭੇਜਿਆ ਬਸ। ਹਾਂਜੀ, ਥੋੜ੍ਹਾ ਜਿਹਾ ਜਿਹੜਾ ਮਨ 'ਚ ਡਰ ਹੁੰਦਾ ਹੈਗਾ ਹੈ ਨਾ, ਪਰ ਜਿਹੜਾ ਇਹ ਕਾਲਜ ਹੈਗਾ, ਅਸੀਂ ਤਾਂ ਬਹੁਤ thank you ਕਰਦੇ
ਹੁੰਦਾ ਕਾਲਜ ਦੇ ਵਿੱਚ। ਤੁਸੀਂ ਮੰਨ ਲਓ ਮਾਪੇ ਦੇ ਵਿਸ਼ਵਾਸ ਨੂੰ ਜਿੱਤਿਆ ਬਿਲਕੁਲ।
ਹਾਂਜੀ ਸਰ, ਬਿਲਕੁਲ ਵੀ ਮਤਲਬ ਹੁਣ ਉਹਨਾਂ ਨੂੰ ਵਿਸ਼ਵਾਸ ਹੋਰ ਵੀ ਪੱਕਾ ਹੋ ਗਿਆ। ਅਸੀਂ ਇਹੀ ਕਰ ਦਿਆਂਗੇ ਵੀ ਇਹ ਵਿਸ਼ਵਾਸ ਐਵੇਂ ਹੀ ਬਣਿਆ ਰਹੇ ਅੱਗੇ ਵੀ।
ਇਹ ਦੇਖੋ ਵਿਦਿਆਰਥੀ।
ਸਰ, ਮੇਰਾ ਨਾਮ ਅਮਨਦੀਪ ਕੌਰ ਹੈ।
ਤੁਸੀਂ ਕਿਹੜੇ ਸਮੈਸਟਰ ਦੀ ਪ੍ਰੀਖਿਆ ਦੇਈ ਸੀ?
ਸਰ, ਥਰਡ ਸੈਮ।
ਕਿੰਨੇ
MA History. ਮੇਰੇ ਇਸ ਵਾਰ ਸਰ 90% ਨੰਬਰ ਆਏ ਹੈ।
ਕਿਵੇਂ ਲੱਗ ਰਿਹਾ ਹੈ, ਕਿੰਨਾ ਪੜ੍ਹਦੇ ਹੋ ਤੁਸੀਂ?
Sir, first of all, thank you so much principal sir Doctor Harkirat Singh and Professor Sher Singh, ਜਿਨ੍ਹਾਂ ਨੇ ਸਾਨੂੰ ਬਹੁਤ ਹੀ ਮਿਹਨਤ ਨਾਲ ਪੜ੍ਹਾਇਆ ਹੈ। ਉਹਨਾਂ ਤੋਂ ਸਿੱਖਿਆ ਹਾਸਲ ਕਰਕੇ ਹੀ ਅਸੀਂ ਵੀ ਬਹੁਤ ਮਿਹਨਤ ਕੀਤੀ ਅਤੇ ਯੂਨੀਵਰਸਿਟੀ ਟੋਪ ਕੀਤਾ। ਮੇਰੀ ਕਲਾਸ ਦਾ ਇੱਕ ਨਹੀਂ, ਦੋ ਨਹੀਂ, ਕਾਫੀ ਸਾਰੇ, ਮਤਲਬ ਪੂਰੀ ਕਲਾਸ ਨੇ ਹੀ ਟੋਪ ਕੀਤਾ ਹੈ। ਕਿਸੇ ਵੀ ਸਟੂਡੈਂਟ ਦੇ 80% ਤੋਂ ਮਾਰਕਸ ਘੱਟ ਹੈ ਹੀ ਨਹੀਂ ਅਤੇ 90% ਸਾਰਿਆਂ ਦੇ ਹੀ ਨੇ। ਇਹ ਸਰ ਸਾਡੇ ਪ੍ਰਿੰਸੀਪਲ ਸਰ ਅਤੇ ਪ੍ਰੋਫੈਸਰ
ਕਿੰਨੇ ਦੇਰ ਪੜ੍ਹਦੇ ਹੋ ਘਰ ਜਾ ਕੇ ਤੁਸੀਂ?
ਸਰ।
ਘਰ ਦਾ ਕੰਮ ਵੀ ਕਰਦੀ ਮਾਤਾ ਦਾ?
ਸਰ, ਸਾਰੇ ਕੰਮ ਕਰਨੇ ਪੈਂਦੇ ਆ ਕੁੜੀਆਂ ਨੂੰ ਤਾਂ। ਹਾਂਜੀ।
ਮਾਂ ਬਾਪ ਭੇਜਦੇ ਤੇ ਕਾਲਜ ਤੁਹਾਨੂੰ? ਤੁਸੀਂ ਕਹਿੰਦੇ ਸੀ ਨਾ ਨਹੀਂ ਜਾਣਾ?
ਹਾਂਜੀ। ਪਹਿਲਾਂ ਪਹਿਲਾਂ ਤਾਂ ਹੁੰਦਾ ਸੀ ਸਰ, ਹੁਣ ਟੌਪ ਕਰਨ ਲੱਗ ਗਏ।
ਹੁਣ ਖੁਸ਼ ਹੈ?
ਹਾਂਜੀ।
ਸਾਡੇ ਪ੍ਰਿੰਸੀਪਲ ਮਾਨਯੋਗ ਡਾਕਟਰ ਹਰਕੀਰਤ ਸਿੰਘ ਜੀ ਦੀ ਅਗਵਾਈ ਅਧੀਨ ਜੋ ਇਤਿਹਾਸ ਵਿਭਾਗ ਹੈ, ਕਾਫੀ ਸਮੇਂ ਤੋਂ ਜੋ ਕਾਫੀ ਤਰੱਕੀ ਕਰ ਰਿਹਾ ਹੈ। ਜਿੰਨੇ ਵੀ ਕਈ ਸਮੈਸਟਰਾਂ ਦੇ ਵਿੱਚ ਰਿਜ਼ਲਟ ਆਏ ਨੇ, ਰਿਜ਼ਲਟਾਂ ਦੇ ਵਿੱਚ ਪਬਲਿਕ ਕਾਲਜ ਦੇ ਇਤਿਹਾਸ ਵਿਭਾਗ ਨੇ ਹਮੇਸ਼ਾ ਹੀ ਮੱਲਾਂ ਮਾਰੀਆਂ ਨੇ ਤੇ ਇਸ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਜੋ ਸਾਡੇ ਵਿਦਿਆਰਥੀ ਨੇ, ਅਮਨਦੀਪ ਕੌਰ ਹੈ, ਇਸ ਨੇ 90% ਅੰਕ ਲੈ ਕੇ ਯੂਨੀਵਰਸਿਟੀ ਚੋਂ ਅੱਵਲ ਰਹੀ ਹੈ। ਤੇ ਇਹਦੇ ਵਿੱਚ ਖਾਸ ਗੱਲ ਇਹ ਕਹਿਣਯੋਗ ਇਹ ਹੈ ਕਿ ਇਹ ਜਦੋਂ ਪਹਿਲਾਂ ਆਈ ਪੜ੍ਹੀਆਂ ਸੀਗੀਆਂ, ਇਹ ਪ੍ਰਾਈਵੇਟ ਪੜ੍ਹ ਰਹੀਆਂ ਸੀ ਤੇ ਇਹਨਾਂ ਦੇ ਜੋ ਨੰਬਰ ਸੀ ਉਹ 65% ਵੀ 65% ਦੇ ਨੇੜੇ ਹੀ ਹੁੰਦੇ ਸੀ, ਪਰੰਤੂ ਪਬਲਿਕ ਕਾਲਜ ਦੇ ਵਿੱਚ ਆ ਕੇ ਇਹਨਾਂ ਨੇ ਮਿਹਨਤ ਕੀਤੀ ਤੇ ਅੱਜ ਮਿਹਨਤ ਸਦਕਾ ਪੂਰੇ samana ਵਾਸੀਆਂ ਦੇ ਸਾਹਮਣੇ ਇੱਕ ਮਿਸਾਲ ਪੇਸ਼ ਕੀਤੀ। ਪਬਲਿਕ ਕਾਲਜ samana ਬੱਚਿਆਂ ਦੀ ਸਿਕਿਉਰਿਟੀ, ਸਪੈਸ਼ਲੀ ਕੁੜੀਆਂ ਦੀ ਸਿਕਿਉਰਿਟੀ ਵੱਲੋਂ ਨੰਬਰ 1 ਤੇ ਹੈ। ਇੱਥੇ ਬੜਾ ਧਿਆਨ ਰੱਖਿਆ ਜਾਂਦਾ ਹੈ ਬੱਚਿਆਂ ਦੇ ਲਈ ਤੇ ਸਪੈਸ਼ਲੀ ਕੁੜੀਆਂ ਵਾਸਤੇ, ਤੇ ਪੜ੍ਹਾਈ ਦਾ ਸਾਧਨ ਤੇ ਲਾਇਬ੍ਰੇਰੀ ਦਾ ਬਹੁਤ ਚੰਗਾ ਪ੍ਰਬੰਧ ਹੈ। ਇਸ ਕਰਕੇ ਇਸ ਕਾਲਜ ਦੇ ਵਿੱਚ ਜੋ ਪੜ੍ਹਾਈ ਦਾ ਪ੍ਰਬੰਧ ਹੈ, ਉਹ ਹੈ ਮਾਹੌਲ ਹੈ, ਬੜਾ ਸੁਖਾਵਾਂ ਹੈ। ਇਸੇ ਦਾ ਲਾਭ ਇਹ ਹੈ ਕਿ ਜੋ ਵਿਦਿਆਰਥੀ ਨੇ ਇੱਥੇ ਮੱਲਾਂ ਮਾਰ ਰਹੇ ਨੇ।
ਹਾਂਜੀ, ਇਹ ਸਾਡੇ ਲਈ ਬਹੁਤ ਹੀ ਖੁਸ਼ੀ ਦੀ ਖਬਰ ਹੈ ਕਿ ਸਾਡੇ MA History ਦੇ ਵਿਦਿਆਰਥੀਆਂ ਨੇ, ਸਾਰੀ ਕਲਾਸ ਨੇ ਬਹੁਤ ਅੱਛੀ ਪਰਫਾਰਮੈਂਸ ਦਿੱਤੀ ਹੈ ਤੇ ਅਮਨਦੀਪ ਕੌਰ ਜਿਹੜੀ ਹੈ, ਸਾਡੇ ਤਿੰਨ ਸਮੈਸਟਰਾਂ ਦਾ ਰਿਜ਼ਲਟ ਆ ਚੁੱਕਿਆ, ਉਹਦੇ ਵਿੱਚ ਯੂਨੀਵਰਸਿਟੀ ਦੇ ਵਿੱਚ ਜਿਹੜਾ ਐਗਰੀਗੇਟ ਇਸ ਨੇ top position ਹਾਸਲ ਕੀਤੀ ਹੈ। ਤਿੰਨ ਲੜਕੀਆਂ ਜਿਹੜੀਆਂ ਦੂਸਰੀਆਂ ਨੇ, ਉਹਨਾਂ ਨੇ ਵੀ ਜਿਹੜਾ 90% ਤੋਂ ਉੱਪਰ ਨੰਬਰ ਪ੍ਰਾਪਤ ਕੀਤੇ ਨੇ। ਸਾਰੀ ਕਲਾਸ ਦਾ ਰਿਜ਼ਲਟ ਬਹੁਤ ਹੀ ਜਿਹੜਾ ਹੈ ਅੱਛਾ ਰਿਹਾ ਹੈਗਾ। ਇਸ ਲਈ ਮੈਂ ਇਹਨਾਂ ਵਿਦਿਆਰਥੀਆਂ ਨੂੰ ਤੇ ਕਾਲਜ ਸਟਾਫ ਤੇ ਹਿਸਟਰੀ ਦੀ ਫੈਕਲਟੀਜ਼ ਨੂੰ ਖਾਸ ਤੌਰ ਤੇ ਮੁਬਾਰਕਬਾਦ ਦਿੰਦਾ, ਜਿਹਦੇ ਕਰਕੇ ਸਾਡੇ ਕਾਲਜ ਦਾ ਨਾਮ ਰੋਸ਼ਨ ਹੋਇਆ ਤੇ ਵਿਦਿਆਰਥੀਆਂ ਨੇ ਬਹੁਤ ਉੱਚੀਆਂ ਮੱਲਾਂ ਮਾਰੀਆਂ ਨੇ ਤੇ ਮੈਨੂੰ ਆਸ ਹੈ ਕਿ ਭਵਿੱਖ ਦੇ ਵਿੱਚ ਵੀ ਇਸ ਤਰ੍ਹਾਂ ਆਪਣੀ ਪਰਫਾਰਮੈਂਸ ਦਿੰਦੇ ਰਹਿਣਗੇ ਤੇ ਖਾਸ ਥਾਂ ਜਿਹੜੇ ਸਮਾਜ ਦੇ ਵਿੱਚ ਬਣਾਉਣਗੇ। ਅਮਨਦੀਪ ਦਾ ਮੈਸੇਜ ਮੈਂ ਬਾਕੀ ਵਿਦਿਆਰਥੀਆਂ ਨੂੰ ਇਹ ਕਹਿਣਾ ਕਿ ਕਿਸ ਪੱਧਰ ਤੋਂ ਵਿਦਿਆਰਥਣ ਨੇ ਮਿਹਨਤ ਕੀਤੀ ਹੈ। ਇੱਕ ਆਮ ਘਰ ਦੀ ਲੜਕੀ ਹੈ ਜਿਸ ਨੇ ਕਦੇ ਵੀ ਇਸ ਤਰ੍ਹਾਂ ਅਹਿਸਾਸ ਨਹੀਂ ਹੋਣ ਦਿੱਤਾ ਕਿ ਮੈਂ ਇੱਕ ਆਮ ਘਰ ਤੋਂ ਹਾਂ। ਇਸ ਨੇ ਆਪਣੀ ਮਿਹਨਤ, ਲਗਨ ਜਿਹੜੀ ਹੈ, ਬੜੀ ਇਮਾਨਦਾਰੀ ਦੇ ਨਾਲ ਜਿਹੜੀ ਮਿਹਨਤ ਕੀਤੀ ਹੈ, ਜਿਹਦਾ ਨਤੀਜਾ ਅੱਜ ਸਾਡੇ ਸਾਹਮਣੇ ਹੈ, ਕਾਲਜ ਦੇ ਵਿਦਿਆਰਥੀਆਂ ਦੇ ਤੇ ਸਮਾਣੇ ਦੇ ਸਾਹਮਣੇ ਹੈ, ਜਿਸ ਨੇ ਇਸਨੇ Punjabi University ਦੇ ਵਿੱਚੋਂ ਪਹਿਲਾ ਸਥਾਨ ਪ੍ਰਾਪਤ ਕੀਤਾ ਹੈ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.